ਹੁਣ ਆਹ ਮੈਂ ਬੰਦੋਬਸਤ ਕਰਕੇ ਲਿਆਈ ਆ ਆ ਚੜਾ ਕੇ ਨਾ, ਤੇ ਹੁਣ ਆ ਬੰਦ ਕਰਕੇ ਜਾਊਂ ਜਾਵਾਂ, ਕਿਹੜਾ ਚੂਲੀ ਪਾਣੀ ਨਾ ਆਵੇ। ਕਦੋਂ ਭਰ ਗਿਆ ਪਾਣੀ ਮੇਰਾ ਸਾਰਾ, ਤੇ ਉਦੋਂ ਮਗਰੋਂ ਬੋਚਕ ਦੇਣੇ ਆ ਕੇ ਤੇ ਖੋਲ ਜੂੰਗੀ, ਇਹਨੂੰ ਬੜਾ ਪਤਾ ਲੱਗੂਗਾ। ਆਈਂ ਛੱਡ ਦਿੰਦੀ ਹੈਗੀ, ਜਾਣ ਹੀ ਨਹੀਂ ਦਿੰਦੀ ਪਾਣੀ। ਨਾਲ ਮੈਂ ਆਖਿਆ ਕੁੜੀ ਹਰਪ੍ਰੀਤ, ਸਾਡੇ ਪਾਣੀ ਵਗ ਜਾ ਕਰਨ ਦੇ ਭਾਈ ਤੂੰ, ਤੇ ਉਹ ਕਰ ਦਿਆ ਕਰ, ਤੂੰ ਬੰਦ ਕਰ ਦਿਆ ਕਰ। ਨਾ, ਕਹੀਂ ਸਾਡਾ ਘੱਟ ਆਉਂਦੀ ਆ। ਘੱਟ ਕਿਉਂ ਆਉਂਦੀ ਆ? ਫਿਰ ਐ ਨਹੀਂ ਮੈਂ ਬੰਦ ਕਰ ਦਿਆਂ, ਫਿਰ ਡੋਲੀ ਜਾਊਗੀ। ਐ ਭਰੀਆਂ ਭਰੀਆਂ ਨਾਲੀਆਂ ਜਾਈ ਜਾਂਦੀਆਂ ਨੇ, ਜਮਾ ਤਿਉਂਕਾ ਪਾਣੀ ਦਾ ਨੀ ਸਾਡੇ ਤਾਂ ਸੌਰੀ ਜਾਣ ਦਿੰਦੀ। ਚੱਲ ਹੁਣ ਬਸ ਐਂ ਚੜਾਤੀ, ਬੰਦ ਕਰਤੀ, ਹੁਣ ਜਮਾ ਨਹੀਂ ਆਉਂਦੀ ਇਹਨਾਂ ਦੇ। ਕਦੋਂ ਭਰ ਗਈਆਂ ਸਾਡੀਆਂ ਟੈਂਕੀਆਂ ਤੇ ਸਾਰਾ ਪਾਣੀ ਭਰ ਗਿਆ, ਫਿਰ ਬੋਚਕਦੇ ਨੇ ਤੇ ਫਿਰ ਖੋਲ ਕੇ ਜਾਊਂਗੀ, ਇਹਨੂੰ ਬੜਾ ਪਤਾ ਲੱਗੂਗਾ। ਐਂ ਤਾਂ ਨਹੀਂ ਵੀ ਫਿਰ ਇਹ ਬੇੜਾ ਧੋ ਲੂਗੀ ਤੇ ਜਾਂ ਟੈਂਕੀਆਂ ਭਰ ਲੂਗੀ। ਅ- ਅੱਜ ਨਾ ਘੁੱਟ ਪਾਣੀ ਨਹੀਂ ਇਹਦੇ ਆਉਣ ਦਿੰਦੀ, ਫਿਰ ਪਤਾ ਲੱਗੂ ਇਹਨੂੰ ਵੀ ਕਹਿੰਦੇ ਸਾਨੂੰ ਪਾਣੀ ਦੀ ਲੋੜ ਹੈ। ਐਂ ਤਾਈ ਨੂੰ ਲੋੜ ਸੀ ਪਾਣੀ ਦੀ, ਜਮਾ ਨਹੀਂ ਆਖੇ ਤਾਂ ਸਮਝਦੀ।
ਤੇ ਥੋੜਾ ਜਿਹਾ ਪਾਣੀ ਹੋਰ ਪਾ ਲਾਂ ਤੇ ਫਿਰ ਤੂੰ ਮੈਂ ਮਰ ਜਾ। ਪਾਣੀ ਤੇ ਜਮੀ ਮਾੜਾ ਮਾੜਾ ਦਿੰਦੀ ਹੈ ਟੂਟੀ। ਓਹੋ, ਲੀੜਾ ਕੱਪੜਾ ਧੋਤਾ ਤੇ ਆਹ ਸਾਰੀਆਂ ਫਲੈਸ਼ਾਂ ਬਾਥਰੂਮ ਧੋਤੇ, ਪਾਣੀ ਤਾਂ ਖਤਮ ਹੋ ਗਿਆ। ਤਾਂ ਹੁਣ ਤਾਂ ਟੂਟੀ ਪਾਣੀ ਦੇਣੀ ਹਟ ਗਈ। ਚੱਲ ਕੋਈ ਨਹੀਂ, ਟੂਟੀ।